ਗੋਂਦਵਾਲ ਸਾਹਿਬ ਔਰ ਗੋਂਦਵਾਲ ਸਾਹਿਬ ਅ, ਜਿਹੜੇ ਮਸ਼ਹੂਰ ਕਮੇਡੀਅਨ ਨੇ ਔਰ ਬਹੁਤ ਅੱਛੇ ਸਿੰਗਰ ਵੀ ਨੇ, ਅ, ਕਾਂਸ਼ੀ ਰਾਮ ਚੰਦ ਜੀ, ਉਹਨਾਂ ਦੇ ਮਾਤਾ ਪਿਤਾ ਦੀ ਯਾਦ ਵਿੱਚ ਹਰ ਸਾਲ ਜਿਹੜਾ ਹੈਗਾ ਅ, ਇੱਥੇ ਮੇਲਾ ਮਨਾਇਆ ਜਾਂਦਾ ਔਰ ਅਸੀਂ ਵੀ ਇਸ ਮੇਲੇ ਵਿੱਚ ਸ਼ਿਰਕਤ ਕੀਤੀ ਹੈ। ਔਰ ਅੱਜ ਅਸੀਂ ਮੇਲੇ ਦੇ ਵਿੱਚ ਆਪਣੀ ਵੀ ਅ, ਇੱਕ ਹਾਜ਼ਰੀ ਲਵਾਉਣ ਵਾਸਤੇ ਜਿਹੜੇ ਆਏ ਨੇ ਉਹ ਹ- ਰਣਜੀਤ ਮਨੀ ਜੀ ਨੇ। ਔਰ ਰਣਜੀਤ ਮਨੀ ਇੱਕ ਨਾਮ ਹੀ ਇਸ ਤਰ੍ਹਾਂ ਦਾ ਹੈਗਾ ਕਿ ਜਿਨ੍ਹਾਂ ਨੂੰ ਲੋਕ ਜਿਹੜੇ ਨੇ ਜਾਣਦੇ ਨੇ, ਪਛਾਣਦੇ ਨੇ, ਕਿਉਂਕਿ ਅ, ਬਹੁਤ ਸਾਰੇ ਗੀਤ ਇਹਨਾਂ ਦੇ ਅ, ਜਿਹੜੀ ਕਾਮਯਾਬੀ ਵੱਲ ਜਿਹੜੇ ਅਸੀਂ ਅਕਸਰ ਅਸੀਂ ਛੋਟੇ ਛੋਟੇ ਸੀ ਸੁਣਦੇ ਹੁੰਦੇ ਸੀ। ਹੁਣ ਚਲੋ ਅ, ਸਾਡੇ ਨਾਲ ਅੱਜ ਬੈਠੇ ਵੀ ਹੈ, ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ ਕਿ ਜਿਸ ਤਰ੍ਹਾਂ ਅ, ਅ, ਇਹਨਾਂ ਦਾ ਗੀਤ ਸੀ ਕਿ ਅ, ਮੇਰਾ ਅ, ਕਾਲਜ ਚੋਂ ਕੱਟੇ ਹੋਣਾ ਕੱਟੇ ਹੋਣਾ ਨਾਂ ਔਰ ਵਿਆਹ ਦਾ ਕਾਰਡ ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਗੀਤ ਨੇ ਅ, ਇਹਨਾਂ ਦੇ ਜਿਹੜੇ ਨੇ ਮਕਬੂਲ ਹੋਏ ਸੀ। ਆਓ ਆਪਾਂ ਰਣਜੀਤ ਮਨੀ ਹੋਣਾ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਅੱਜ ਦੇ ਖਾਸ ਕਰਕੇ ਮੇਲੇ ਬਾਰੇ ਵੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਫਿਲਮ ਸਟਾਰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬੜੇ ਭਾਗਾਂ ਵਾਲੇ ਬੱਚੇ ਹੁੰਦੇ ਆ, ਬੜੀ ਕਿਸਮਤ ਵਾਲੇ ਬੱਚੇ ਹੁੰਦੇ ਆ।
ਨਾ ਹਲਾਓ ਨਾ ਜ਼ਿਆਦਾ। ਹਾਂ- ਹਾਂਜੀ ਹਾਂਜੀ।
ਅੱਜ ਸਾਡੇ ਕਾਂਸ਼ੀ ਰਾਮ ਚੰਦ ਜੀ ਜਿਹੜੇ ਆਪਣੇ ਮਾਂ-ਬਾਪ ਦੀ ਯਾਦ ਦੇ ਵਿੱਚ ਇਹ ਹਰ ਸਾਲ ਮੇਲਾ ਕਰਾਉਂਦੇ ਨੇ। ਅੱਜ ਮੈਂ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ ਕਿ ਮੈਨੂੰ ਇਸ ਮੇਲੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ, ਕਾਂਸ਼ੀ ਰਾਮ ਜੀ ਨੇ ਮੌਕਾ ਦਿੱਤਾ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਕਾਂਸ਼ੀ ਰਾਮ ਜੀ ਨੂੰ ਵਧਾਈਆਂ ਦੇਵਾਂਗਾ ਕਿ ਜਿਹੜੇ ਆਪਣੇ ਮਾਂ-ਬਾਪ ਨੂੰ ਮੇਲੇ ਦੇ ਜ਼ਰੀਏ ਯਾਦ ਕਰ ਰਹੇ ਨੇ। ਬਹੁਤ ਘੱਟ ਬੱਚੇ ਹੁੰਦੇ ਇੱਦਾਂ ਦੇ ਜੀ।
ਰਣਜੀਤ ਜੀ, ਅਗਰ ਅਸੀਂ ਗੱਲ ਕਰੀਏ ਕਿਉਂਕਿ ਅ, ਜਿਸ ਵੇਲੇ ਅ, ਖ- ਦੌਰ ਤੇ ਅੱਜ ਵੀ ਹੈ ਤੁਹਾਡਾ, ਲੇਕਿਨ ਅ, ਕੁਝ ਸਮਾਂ ਸੀ ਕਿ ਬਹੁਤ ਸਾਰੇ ਅਗਰ ਵਿਆਹ ਸ਼ਾਦੀ ਹੈ ਤਾਂ ਉੱਥੇ ਵੀ ਅ, ਤੁਹਾਡੇ ਗੀਤ ਅਸੀਂ ਅਕਸਰ ਸੁਣਦੇ ਹੁੰਦੇ ਸੀ। ਈਵਨ ਕਿ ਵਿਆਹ ਸ਼ਾਦੀ ਦੀਆਂ ਜਿਹੜੀਆਂ ਫਿਲਮਾਂ ਵੀ ਬਣਦੀਆਂ ਸੀ ਉਹਦੇ 'ਤੇ ਵੀ ਅ, ਲੱਗਦੇ ਹੁੰਦੇ ਸੀ ਔਰ ਬਹੁਤ ਸਾਰੇ ਅ, ਨੌਜਵਾਨਾਂ ਦੇ ਲਈ ਵੀ ਬਹੁਤ ਸਾਰੇ ਤੁਸੀਂ ਗਾਏ ਅ, ਗੀਤ ਗਾਏ ਸੀ। ਅ, ਸਭ ਤੋਂ ਪਹਿਲੇ ਤਾਂ ਮੈਂ ਇਹੀ ਅ, ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਕਿਸ ਤਰ੍ਹਾਂ ਚੱਲ ਰਿਹਾ ਸਾਰਾ ਆਪਣਾ ਗਾਇਕੀ ਦਾ ਸਫ਼ਰ ਜੀ?
ਦੇਖੋ ਜੀ, ਮੈਨੂੰ ਪੈਂਤੀ ਸਾਲ ਹੋ ਗਏ, ਤੇਤੀ ਤੇ ਪੈਂਤੀ ਕੁ ਸਾਲ ਦੇ ਵਿੱਚ ਹੋ ਗਿਆ ਮੁਝੇ, ਪੱਕ ਹੋਏ ਜੇ ਤਿੰਨ ਦਹਾਕੇ ਹੋ ਗਏ ਸਮਝ ਲਓ।
ਹੂੰ। ਹਾਂਜੀ।
ਤੇ ਲੋਕਾਂ ਦਾ ਜਿਹੜਾ ਪਿਆਰ ਬਰਕਰਾਰ ਅੱਜ ਵੀ, ਅੱਜ ਵੀ ਰਾਂਝੇ ਦੇ ਪ੍ਰਿੰਸੀਪਲ ਦਾ ਹਰ ਫਿਲਮ ਵਿੱਚ ਜ਼ਿਕਰ ਹੁੰਦਾ ਹੈ, ਹਰ ਕਿਸੇ ਨਾ ਕਿਸੇ ਰੂਪ ਦੇ ਵਿੱਚ, ਚਾਹੇ ਸਟੇਜ ਹੋਵੇ ਚਾਹੇ ਲਾਈਵ ਸਟੇਜ ਹੋਵੇ, ਹਰ ਹਰ ਸਟੇਜ ਦੇ ਤਕਰੀਬਨ ਤਕ- ਅ, ਕ- ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਗਾਣੇ ਦਾ ਜ਼ਿਕਰ ਹੁੰਦਾ ਰਹਿੰਦਾ ਹੈ। ਤੇ ਅੱਜ ਵੀ ਜਿਹੜੀ ਨਵੀਆਂ ਫਿਲਮ ਬਣ ਰਹੀਆਂ ਉਹਨਾਂ ਵਿੱਚ ਵੀ ਮੇਰੇ ਗਾਣਾ ਜ਼ਿਕਰ ਹੁੰਦਾ ਹੈ, ਚਾਹੇ ਵਿਆਹ ਦਾ ਕਾਰਡ ਹੋਵੇ, ਚਾਹੇ ਪ੍ਰਿੰਸੀਪਲ ਹੋਵੇ, ਚਾਹੇ ਜਵਾਨੀ ਦੀਆਂ ਮੁਬਾਰਕਾਂ, ਜਾਂ ਜਾਂ ਸੈਂਕੜੇ ਗਾਣੇ ਨੇ ਜਿਹਨਾਂ ਲੋਕ ਅੱਜ ਵੀ ਪਿਆਰ ਕਰਦੇ।
ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ, ਮੇਰੇ ਪਿੱਛੇ ਲੜੀ ਪੈਂਦਾ ਦਿਲ।
ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਪ੍ਰਿੰਸੀਪਲ ਜੀ,
ਮਨੀ ਜੀ, ਮੈਂ ਉਸ ਵੇਲੇ ਦੀ ਗੱਲ ਕਰ ਰਿਹਾ ਕਿ ਉਸ ਵੇਲੇ ਅਸੀਂ ਪੜ੍ਹਦੇ ਸੀ ਜਦੋਂ ਤੁਹਾਡੇ ਇਹ ਗੀਤ ਸਾਰੇ ਆਏ ਸੀ ਔਰ ਅ, ਅਸੀਂ ਉਦੋਂ ਕੈਸਟਾਂ ਰਿਕਾਰਡ ਕਰਕੇ ਲਿਆ ਕੇ ਘਰ, ਤੇ ਉਦੋਂ ਕੈਸਟਾਂ ਜਿਹੜੀਆਂ ਚੱਲਦੀਆਂ ਸੀ, ਈਵਨ ਕਿ ਅਸੀਂ ਕਲੈਕਸ਼ਨ ਪੂਰੀ ਕਰਕੇ ਤੁਹਾਡੇ ਗੀਤਾਂ ਦੀ ਕਈਆਂ ਦੀ, ਕਿਉਂਕਿ ਤੁਸੀਂ ਅ, ਜਿੱਥੇ ਡੀਜੇ ਵਾਲੇ ਵੀ Song ਗਾਏ ਆ, ਉੱਥੇ ਸੈਡ Song ਲੋਕਾਂ ਦੇ ਇੱਕ ਕਹਿੰਦੇ ਨੇ ਕਿ ਇੱਕ ਮਾਹੌਲ ਦੇ ਮੁਤਾਬਕ ਵੀ ਅ, ਤੁਸੀਂ ਬਹੁਤ ਸਾਰੇ ਗੀਤ ਗਾਏ ਸੀ ਔਰ ਉਹ ਸਮਾਂ ਮੇਰੇ ਖਿਆਲ 'ਚ ਤੇ ਅੱਜ ਨਾਲੋਂ ਚੰਗਾ ਸੀ।
ਸਮਾਂ ਨਹੀਂ, ਸਮਾਂ ਕੋਈ ਮਾੜਾ ਨਹੀਂ ਹੁੰਦਾ, ਸਮਾਂ ਸਾਰੇ ਚੰਗਾ ਹੁੰਦਾ, ਕਿਉਂਕਿ ਉਸ ਮਾਲਕ ਨੇ ਇਹ ਸਮਾਂ ਬਣਾਇਆ ਜਿਹੜਾ ਦਾਤੇ ਨੇ ਦਿਨ ਬਣਾਏ ਨੇ, ਦਿਨ ਰਾਤ ਬਣਾਏ ਜਾਵੇ, ਉਸ ਮਾਲਕ ਨੇ ਚੰਗੇ ਚੰਗਾ ਬਣਾਇਆ ਹਰ ਚੋਂ। ਹਾਂ, ਸਮੇਂ ਦੇ ਇਹ ਜ਼ਰੂਰ ਹੈ ਵੀ ਜਿਹੜੀ ਤੁਹਾਡੀ ਜਨਰੇਸ਼ਨ ਦੀ ਜਨਰੇਸ਼ਨ ਜਦੋਂ ਗੈਪ ਪੈਂਦਾ ਉਹਦੇ 'ਚ ਸੋਚ ਬਦਲਦੀ ਹੈ, ਅਤੇ ਅੱਜ ਦੀ ਜਨਰੇਸ਼ਨ ਦੀ ਸੋਚ ਕੁਝ ਹੋਰ ਹੈ, ਜਿਹੜੀ ਮੇਰੀ ਮੇਰੀ ਆਡੀਅੰਸ ਉਹਦੀ ਸੋਚ ਹੋ ਹੋਰ ਸੀ ਕੁਛ, ਅਤੇ ਇਸ ਕਰਕੇ ਜਿਹੜਾ ਲੋਕਾਂ ਦਾ ਸੁਣਨ ਦਾ ਜਿਹੜਾ ਲਹਿਜ਼ਾ ਉਹ ਵੀ ਬਦਲ ਜਾਂਦਾ। ਪਰ ਮੈਂ ਕਹੂੰ ਸਮਾਂ ਮਾੜਾ ਨਹੀਂ ਹੁੰਦਾ, ਸਮਾਂ ਅੱਜ ਵੀ ਚੰਗਾ, ਸਮਾਂ ਉਦੋਂ ਵੀ ਚੰਗਾ ਸੀਗਾ ਜੀ। ਬਿਲਕੁਲ ਇਹ ਫਰਕ ਤਾਂ ਪਿਆ, ਮੈਂ ਪਹਿਲਾਂ ਕਿਹਾ ਸੀ ਨਾ ਜਨਰੇਸ਼ਨ ਦੇ ਹਿਸਾਬ ਨਾਲ ਫਰਕ, ਜੋ ਗੈਪ ਨਾਲ ਫਰਕ ਪੈਂਦਾ। ਅਤੇ ਅੱਜ ਕੱਲ੍ਹ ਦੀ ਜਨਰੇਸ਼ਨ ਦੀ ਸੋਚ ਕੁਝ ਹੋਰ ਹੈ। ਪਹਿਲਾਂ ਲੋਕਾਂ 'ਚ ਪਿਆਰ ਸੀਗਾ, ਸਤਿਕਾਰ ਸੀ ਇੱਕ ਦੂਜੇ ਪ੍ਰਤੀ, ਪਿੰਡਾਂ ਦੇ ਵਿੱਚ ਵੀ ਆਪਸ ਵਿੱਚ ਪ- ਭਾਈਚਾਰਾ ਸੀਗਾ ਬਹੁਤ ਅੱਛੀ। ਹੁਣ ਹੁਣ ਸਮਾਂ ਚੇਂਜ ਹੋ ਗਿਆ, ਲੋਕ ਸੈਲਫਿਸ਼ ਹੋ ਗਏ, ਹਰ ਬੰਦਾ ਪੈਸਾ ਚਾਹੁੰਦਾ, ਜਿ- ਜਿੱਥੋਂ ਮਰਜ਼ੀ ਪੈਸਾ ਆਈ ਜਾਵੇ, ਚਾਹੇ ਜਿੱਦਾਂ, ਚਾਹੇ ਉਹ ਰੀਲਾਂ ਜ਼ਰੀਏ, ਚਾਹੇ ਰੀਲਾਂ 'ਚ ਗੰਦ ਪਾ ਕੇ ਕੁੜੀਆਂ ਅੱਜ ਕੱਲ੍ਹ ਮੁੰਡੇ ਲੱਗੇ ਹੋਏ ਨੇ, ਹਰ ਚੀਜ਼ ਜਾਣੀ ਮੁੱਖ ਇੱਕ ਲੋਕਾਂ ਨੇ ਪੈਸਾ ਰੱਖਿਆ। ਇਸੇ ਕਰਕੇ ਮੇਰਾ ਖਿਆਲ ਵੀ ਇਹ ਪ- ਪੈਸੇ ਨੂੰ ਮੁੱਖ ਰੱਖ ਕੇ ਕਾਰਨ ਹੀ ਕਾ ਇਹੀ ਕਾਰਨ ਪੈਸੇ ਦਾ, ਜਿਹੜਾ ਪੈਸੇ ਦਾ ਕਾਰਨ ਜਿਹੜਾ ਲੋਕਾਂ ਨੂੰ ਰਿਸ਼ਤੇ ਤੋਂ ਦੂਰ ਹੁੰਦੇ ਜਾ ਰਹੇ ਸੀ, ਆਪਣੇ ਸੱਭਿਆਚਾਰ ਦੂਰ ਹੁੰਦੇ, ਪੰਜਾਬੀ ਜ਼ਬਾਨ ਤੋਂ ਦੂਰ ਹੁੰਦੇ ਜਾ ਰਹੇ, ਵਿਰਸੇ ਦੂਰ ਹੁੰਦੇ ਜਾ ਰਹੇ, ਅਤੇ ਮੇਰਾ ਖਿਆਲ ਹੈ ਲੋਕਾਂ ਦੇ ਵਿੱਚ ਲਾਲਚ ਜਿਹੜਾ ਵੱਧਦਾ ਜਾ ਰਿਹਾ।
ਅ, ਹੂੰ ਹੂੰ ਔਰ ਮੈਂ ਚਾਹਾਂਗਾ ਕਿ ਅ, ਦਰਸ਼ਕਾਂ ਵਾਸਤੇ ਇੱਕ ਗੀਤ ਖਾਸ ਕਰਕੇ, ਅ, ਬ- ਗੀਤ ਤਾਂ ਤੁਹਾਡੇ ਸਾਰੇ ਮਕ ਬਹੁਤ ਮਕਬੂਲ ਹੋਏ ਨੇ, ਲੇਕਿਨ ਅ, ਮੈਂ ਚਾਹਾਂਗਾ ਕਿ ਇੱਕ ਦੋ ਲਾਈਨਾਂ ਜਿਹੜੀਆਂ ਹੈਗੀਆਂ, ਅ, ਚਾਹੇ ਹਾਂਜੀ ਜੋ ਤੁਸੀਂ ਗਾਣਾ ਤੁਸੀਂ ਉਹੀ ਮੈਨੂੰ ਸੁਣਾ ਦਿਓ।
ਗੀਤ ਵੈਸੇ ਆਪਾਂ ਵੈਸੇ ਆਪਾਂ ਗਾਉਣਾ ਹੈ ਉੱਥੇ ਸਟੇਜ 'ਤੇ ਸੁਣਾਵਾਂਗੇ ਜੀ। ਮੇਰਾ ਇੱਕ ਨਵਾਂ ਨਵਾਂ Song ਸੀਗਾ, ਅੱਛੀ ਗੱਲਾਂ ਦੇ ਵਿੱਚ ਉਹਦੇ ਵ- ਵਧੀਆ ਮਤਲਬ ਮੈਸੇਜ ਛੱਡਿਆ ਲੋਕਾਂ ਲਈ। ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ, ਮੰਜ਼ਿਲ ਨੂੰ ਹੱਥ ਪਾਉਣਾ ਸਾਡੇ ਤੋਂ ਦੂਰ ਨਹੀਂ, ਜਿੱਤਣ ਦੇ ਸ਼ੌਂਕੀ ਹਾਂ ਅਸੀਂ, ਹਾਰਾਂ ਮਨਜ਼ੂਰ ਨਹੀਂ, ਜਿੱਤਣ ਦੇ ਸ਼ੌਂਕੀ ਹਾਂ ਅਸੀਂ।
ਅ, ਇਹ ਸਨ ਰਣਜੀਤ ਮਨੀ ਜੀ ਔਰ ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਸ ਇੰਟਰਵਿਊ ਦੇ ਦੌਰਾਨ ਜਿਹੜਾ ਹੈਗਾ, ਇੰਟਰਵਿਊ ਭਾਵੇਂ ਛੋਟਾ ਸੀ ਲੇਕਿਨ ਬਹੁਤ ਵਧੀਆ ਗੱਲਾਂ ਕਰਕੇ ਜਿਹੜਾ ਇੱਕ ਮੋਟੀਵੇਸ਼ਨ ਵੀ ਅ, ਦਿੱਤੀ ਔਰ ਅੱਜ ਕੱਲ੍ਹ ਦੇ ਜੋ ਸਮਾਂ ਚੱਲ ਰਿਹਾ ਉਸ ਦੇ ਮੁਤਾਬਕ ਵੀ ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਔਰ ਹੁਣ ਜਿਹੜਾ ਹੈਗਾ ਅ, ਅਸੀਂ ਤੁਹਾਨੂੰ ਕੁਝ ਸਟੇਜ ਦੀਆਂ ਝਲਕੀਆਂ ਵੀ ਵਿਖਾਵਾਂਗੇ। ਇਸ ਵਾਸਤੇ ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Films Starz, ਗੋਇੰਦਵਾਲ ਸਾਹਿਬ।